ਪਾਪਾ ਜੀ ਸਰਪੰਚ ਸਨ।
ਅੱਛਾ।
ਸਾਰੇ ਮੈਡਮ, ਮਾਸਟਰ ਜੋ ਵੀ ਸਿਲਾਈ ਕਰਾਉਂਦੀ ਸੀ ਮੈਡਮ, ਪੜ੍ਹਾਈ ਕਰਾਉਂਦੀ ਸੀ, ਸਾਰੇ ਸਾਡੇ ਘਰ ਹੀ। ਇਹਦੇ ਨਾਲ ਨਾ ਇੱਕ ਕੱਪ ਮਾਸਟਰ ਸਾਡੇ ਘਰ ਹੀ ਰਹਿੰਦੇ, ਜਿਹਨਾਂ ਨੇ ਸਵੇਰੇ 4 ਵਜੇ ਉੱਠਣਾ, ਉੱਠ ਕੇ ਨਵਾ ਕੇ, ਕੱਪੜੇ ਨਵੇਂ ਪਵਾ ਕੇ, ਇੱਕ ਇੱਕ ਕੱਪ ਚਾਹ ਪਿਆਣੀ ਸਾਰਿਆਂ ਨੂੰ, ਮਾਸਟਰ ਨੂੰ ਵੀ, ਸਾਨੂੰ ਵੀ। ਆਖਣਾ ਪੜ੍ਹੋ। 1 ਘੰਟਾ 'ਚ 5 ਵਜੇ ਤੱਕ ਪੜ੍ਹ ਲੈਣਾ। ਫਿਰ ਉਹਨਾਂ ਨੇ ਰੋਟੀ ਪਾਣੀ ਤਿਆਰ ਕਰ ਲੈਣਾ। ਫਿਰ ਦੂਜੇ ਕੱਪੜੇ ਸਕੂਲ ਦੇ ਪਾ ਕੇ ਫਿਰ ਸਕੂਲ ਭੇਜ ਦੇਣਾ। ਮਾਸਟਰ ਵੀ ਸਾਰੇ ਸਕੂਲ ਆਪੋ ਆਪਣੇ ਕੰਮ ਤੇ ਚਲੇ ਜਾਂਦੇ ਆ। ਕੋਈ ਸਿਲਾਈ ਕਰਾਉਂਦੀ ਸੀ ਮੈਡਮ, ਇੱਕ ਮੈਡਮ ਮਾਸਟਰ ਪੜ੍ਹਾਉਂਦੇ ਸਨ।
ਹੈ ਮੰਮੀ, ਇੱਕ ਵਾਰ ਕੀ ਆਂਹਦੇ ਹੁੰਦੇ, ਦੱਸ ਦਿਓ ਵੀ ਉਹ ਨਾਨੀ ਸਕੂਲ ਟੁਰ ਗਿਆ ਤੇ ਬੱਚਿਆਂ ਨੂੰ ਕੁੱਟ ਦਿੱਤਾ, ਕੀ ਹੋਇਆ ਸੀ ਉਦੋਂ?
ਉਹ ਇੰਝ ਹੋਇਆ ਸੀ।
ਹਾਂ।
ਅਸੀਂ ਪੰਜਵੀਂ 'ਚ ਪੜ੍ਹਦੀਆਂ ਸਾਂ।
ਅੱਛਾ।
ਮੇਰੀ ਜਿਹੜੀ ਭੈਣ ਸੀ ਨਾ, ਗੁੱਡ ਸੀ, ਉਹਦਾ ਨਾਮ ਕੁਲਦੀਪ ਸੀ।
ਅੱਛਾ।
ਤੇ ਉਹ ਨਾ ਲੇਟ ਗਈ ਤੇ ਮੈਂ ਥੋੜ੍ਹੀ ਪਹਿਲਾਂ ਟੁਰ ਗਈ।
ਹਾਂ।
ਮੈਡਮ ਨੇ ਵੇਖਿਆ ਵੀ ਇਹ ਲੇਟ ਆਈ, ਉਹਨਾਂ ਧੁੱਪ 'ਚ ਖਿਲਾਰ ਛੱਡਿਆ।
ਅੱਛਾ।
ਬਾਹਰ ਹੀ।
ਹਾਂ।
ਤੇ ਉਹਨੇ ਕੀ ਕੀਤਾ, ਵਾਪਸ ਆ ਗਈ ਘਰ। ਮੈਂ ਵੀ ਨਹੀਂ ਵੇਖਿਆ।
ਹਾਂ।
ਘਰ ਆ ਕੇ ਆਂਹਦੀ, ਉਹ ਮੰਮੀ ਨੂੰ ਬੇਬੇ ਜੀ ਆਖੀਦਾ ਸੀ।
ਅੱਛਾ।
ਬੇਬੇ ਜੀ, ਮੈਨੂੰ ਮੈਡਮ ਨੇ ਧੁੱਪੇ ਖਿਲਾਰਿਆ। ਬੇਬੇ ਜੀ ਨੂੰ ਚੜ੍ਹ ਗਿਆ ਗੁੱਸਾ। ਉਹਨਾਂ ਸੋਟੀ ਫੜ ਲਈ ਘਰੋਂ ਹੀ।
ਅੱਛਾ।
ਸੋਟੀ ਫੜ ਕੇ ਜਿੰਨੇ ਸਕੂਲ ਦੇ ਬੱਚੇ ਸਨ, ਠਾ ਠਾ ਸੋਟੀਆਂ ਮਾਰੀਆਂ। ਪਹਿਲਾਂ ਮੈਨੂੰ ਵੱਜੀ। ਮੈਂ ਵੇਖਿਆ ਬਣਿਆ ਕੀ, ਮੈਂ ਪੜ੍ਹਨ ਡਈ ਸਾਂ। ਮੈਂ ਭੱਜ ਵਗੀ। ਸਾਰੇ ਕੋਈ ਬਸਤਾ ਲੈ ਗਿਆ, ਕੋਈ ਛੱਡ ਗਿਆ, ਕੋਈ ਭੱਜ ਗਿਆ।
ਸਾਰੇ ਬੱਚਿਆਂ ਨੂੰ ਸਾਰਿਆਂ ਨੂੰ ਕੁੱਟਤਾ?
ਸਾਰੇ ਬੱਚੇ ਭੱਜ ਗਏ। ਸਾਰੇ, ਜਿਹੜਾ ਕਾਊ ਆਵੇ ਲੈਣ ਅੱਜ ਬੈਠਾ, ਕੁੱਟ ਕੁੱਟ ਧਰੀ, ਸਭ ਭੱਜ ਗਏ। ਆਂਹਦੇ ਤੇ ਮੈਂ ਇੱਕ ਵੀ ਨਹੀਂ ਛੱਡਣਾ।
ਅੱਛਾ।
ਮੈਡਮ ਕਹੇ, ਚਾਚੀ ਜੀ ਕੀ ਹੋ ਗਿਆ? ਚਾਚੀ ਜੀ ਬੈਠੋ। ਚਾਚੀ ਜੀ ਬੈਠੋ। ਚਾਚੀ ਮਾਰੇ ਸੋਟੀਆਂ, ਇੱਕ ਬੱਚਾ ਨਾ ਛੱਡਿਆ।
ਫਿਰ?
ਬੱਚੇ ਸਾਰੇ ਬਾਹਰ ਭੱਜ ਗਏ।
ਹਾਂ।
ਫਿਰ ਮੈਡਮ ਆਂਹਦੀ ਹੈ ਵੀ ਕੀ ਹੋਇਆ?
ਹਾਂ।
ਤੂੰ ਮੇਰੀ ਕੁੜੀ ਧੁੱਪੇ ਖੜ੍ਹੀ ਕੀਤੀ। ਆਂਹਦੀ ਹੈ, ਮੈਨੂੰ ਨਾ ਯਾਦ ਹੀ ਭੁੱਲ ਗਈ ਖੜ੍ਹੀ ਕਰਕੇ, ਜਾਂ ਤੂੰ ਆਪ ਆਖ ਦਿੰਦੀ ਆ ਜਾ, ਮੈਂ ਆ ਜਾ।
ਹਾਂ।
ਉਹ ਖੜ੍ਹੀ ਰਹੀ, ਮੈਨੂੰ ਯਾਦ ਹੀ ਭੁੱਲ ਗਈ। ਆਂਹਦੀ ਤੈਨੂੰ ਯਾਦ ਰਵੇਗੀ। ਫਿਰ ਨਾ ਜਦੋਂ ਬੱਚਿਆਂ ਨੇ, ਬੇਬੇ ਜੀ ਨੇ ਉੱਥੇ ਜਾਣਾ, ਸ਼ਹਿਰ ਸ਼ੂਰ ਜਾਣਾ, ਸਕੂਲ ਦੇ ਗੇਟ ਅੱਗੇ ਲੱਗਣਾ, ਬੱਚੇ ਪਹਿਲਾਂ ਹੀ ਭੱਜ ਵਗਦੇ ਹਨ।
ਡਰ ਜਾਂਦੇ।
ਡਰ ਜਾਂਦੇ ਹਨ। ਬੇਬੇ ਸੋਟੀ ਲੈ ਕੇ ਆ ਕੇ ਸਾਨੂੰ ਮਾਰਨਗੇ।
ਸੋਟੀ ਵਾਲੀ ਬੇਬੇ ਨਾਂ ਰੱਖਤਾ ਹੋਣਾ। ਹੈਂ?
ਹਾਂ, ਸਾਰੇ ਭੱਜ ਜਾਂਦੇ ਆ।
ਡਰ ਜਾਂਦੇ ਹਨਾ ਸੋਟੀ ਵਾਲੀ ਬੇਬੇ ਤੋਂ।
ਵੇਖ ਕੇ ਭੱਜ ਜਾਂਦੇ ਹਨ।
ਅੱਛਾ।
ਫਿਰ ਉਹ ਤੋਂ ਬਾਅਦ ਮੈਡਮ ਨੇ ਨਹੀਂ ਕਦੀ ਕੁਛ ਆਖਿਆ।
ਤੇ ਉਦੋਂ ਉਂਝ ਕਿੰਨਾ ਪੜ੍ਹੇ ਹੋ ਤੁਸੀਂ?
ਮੈਂ ਉਦੋਂ ਤਾਂ ਪੰਜਵੀਂ ਚ ਪੜ੍ਹਦੀ ਹਾਂ, ਹੁਣ 10 ਪੜ੍ਹੀ ਹਾਂ।
ਅੱਛਾ, ਚਲੋ ਵਧੀਆ। ਮੁਨੀਮ ਸਾਹਿਬ, ਓਕੇ ਬਾਏ।
ਹਾਂ।
ਚੰਗਾ ਜੀ।